ਤਰਸੇਮ ਸਿੰਘ, ਤਰਸੇਮ ਸਿੰਘ, ਲੈਬਰ ਸਿੰਘ, ਲੈਂਬਰ ਆਜੋ। ਪੰਜ, ਅੱਜ ਪੰਜ ਪੰਜ ਤਰੀਕ ਹੈ ਨਾ ਜੀ?
ਹਾਂ, ਪੰਜ।
ਪੰਜ ਜੂਨ, ਹਾਂ, ਪੰਜ ਜੂਨ ਜਰਾ ਕਰਿਓ। ਪੰਜ ਜੂਨ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਅੱਜ ਪੰਜ ਹੀ ਤਰੀਕ ਹੈ ਤੇ ਪੰਜਵੇਂ ਟਰੈਕਟਰ ਦੇ ਰਹੇ ਹਾਂ। ਐ ਮੰਨ ਲਓ ਵੀ ਆਹ ਪਿਛਲੇ ਚਾਰ ਦਿਨਾਂ 'ਚ ਇੱਕ ਦਿਨ ਵਿਹਲੇ ਰਹੇ ਸੀਗੇ ਤੇ ਕੱਲ ਦੋ ਟਰੈਕਟਰ ਤਿੰਨ ਦੇ ਤੇ, ਇਸ ਕਰਕੇ ਅੱਜ ਪੰਜ ਤਰੀਕ ਆ ਤੇ ਪੰਜ ਹੀ ਟਰੈਕਟਰ ਡਰਾਈਵਲ ਹੋ ਚੁੱਕੇ ਆ। ਤਰਸੇਮ ਆ ਨਾ ਬਈ?
ਹਾਂਜੀ ਹਾਂ।
ਤਰਸੇਮ ਸਿੰਘ ਤੇ ਤਰਸੇਮ ਸਿੰਘ ਤੇ ਬਾਈ ਲੈਂਬਰ ਸਿੰਘ, ਇਹ ਆਇਆ ਕੋਟਲੀ, ਕੱਲੋ ਕੋਟਲੀ ਪਿੰਡ ਆ ਇਹਨਾਂ ਦਾ, ਕੱਲੋ ਕੋਟਲੀ ਮੌੜ ਮੰਡੀ ਦੇ ਨਾਲ ਹੀ ਪਿੰਡ ਆ। ਸਾਡੇ ਇੱਥੋਂ ਬਹੁਤ ਨੇੜੇ ਪੈ ਜਾਂਦਾ। ਇੱਥੋਂ ਐ ਮੰਨ ਲਓ ਕਿੰਨੇ ਪੱਚੀ ਕਿਲੋਮੀਟਰ ਹੋਊਗਾ ਨਾ,
ਹਾਂ, ਇੰਨਾ
ਇੰਨਾ ਕੀ ਹੋਊਗਾ ਨਾ। ਇਹ ਦੋਨੇ ਭਰਾ ਆ, ਤਰਸੇਮ ਤੇ ਲੈਂਬਰ। ਸਵਰਾਜ ਅੱਠ ਸੌ ਪਚਵੰਜਾ ਜਿਹੜਾ ਕਲੋਸਕਰ ਦੇ ਇੰਜਨ ਵਾਲੇ ਟਰੈਕਟਰ ਦੀ ਆਪਾਂ ਵੀਡੀਓ ਪਾ ਰਹੇ ਸੀਗੇ, ਕਲੋਸਕਰ ਵਾਲਾ ਭਰਾਵੋ ਟਰੈਕਟਰ ਵਿਕ ਚੁੱਕਿਆ। ਨੋਟ ਕਰ ਲਿਆ ਕਰੋ, ਕਈ ਵਾਰ ਬਾਅਦ ਚ ਫੋਨ ਆਈ ਜਾਂਦੇ ਆ। ਕਲੋਸਕਰ ਦਾ ਟਰੈਕਟਰ ਭਰਾਵੋ ਵਿਕ ਚੁੱਕਿਆ ਹੈਗਾ। ਕਈ ਵਾਰ ਪੁੱਛੀ ਜਾਂਦਾ, ਅਗਲਾ ਕਹਿੰਦਾ ਵੀ ਕਿੰਨੇ ਦਾ ਵਿਕਿਆ, ਕਿੰਨੇ ਦਾ। ਫਾਲਤੂ ਫੋਨ ਭਰਾਵੋ ਚੱਕਣੇ ਔਖੇ ਆ। ਕਿਹੜੇ ਬੰਦਿਆਂ ਦੇ ਕੰਮ ਦੇ ਫੋਨ ਆਉਂਦੇ ਉਹ ਚੱਕੇ ਨਹੀਂ ਜਾਂਦੇ, ਫਾਲਤੂ ਫੋਨ ਆਈ ਜਾਂਦੇ। ਕੋਈ ਕਹਿੰਦਾ ਆਹ ਕੱਟਾ ਵਿਕਾਊ ਹੋਊਗਾ, ਕੋਈ ਕਹਿੰਦਾ ਤੁਹਾਡੇ ਪਿੰਡ ਮੱਝ ਵਿਕਾਊ ਹੈਗੀ ਆ, ਐ ਜਿਹੀਆਂ ਗੱਲਾਂ ਪੁੱਛੀ ਜਾਂਦੇ ਭਰਾਵੋ, ਜਾਂ ਮੇਰਾ ਕੰਮ ਨਹੀਂ ਹੈਗਾ ਗਾ। ਜਾਂ ਸਾਡੇ ਪਿੰਡ ਦੀ ਲੜਾਈ ਪੁੱਛੀ ਜਾਂਦੇ, ਕੀ ਲੜਾਈ ਹੋਈ ਹੈ। ਉਹ ਨਾਰਮਲ ਨਾਰਮਲ ਰੌਲਾ ਸੀਗਾ, ਉਹ ਨਿਬੜ ਚੁੱਕਿਆ ਹੈਗਾ। ਕੋਈ ਵੀ ਰੌਲਾ ਨਹੀਂ ਸਾਡੇ ਪਿੰਡ 'ਚ ਹੁਣ ਤੇ ਸੈਟੀਸਫਾਈ। ਇਸ ਕਰਕੇ ਅੱਜ ਬਾਈਆਂ ਨੂੰ ਟਰੈਕਟਰ ਦਿੱਤਾ ਗਾ। ਟਰੈਕਟਰ ਦੇ ਸੰਬੰਧ ਵਿੱਚ ਹੀ ਗੱਲ ਕਰਿਆ ਕਰੋ। ਅੱਜ ਬਾਈ ਸਵਰਾਜ ਅੱਠ ਸੌ ਪਚਵੰਜਾ ਲੈ ਕੇ ਚੱਲੇ ਆ। ਵਧਾਈਆਂ ਬਾਈ ਤੁਹਾਨੂੰ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਤੁਹਾਨੂੰ ਵੀ ਵਧਾਈਆਂ ਬਾਈ। ਕਿਵੇਂ ਲੱਗਿਆ ਸਾਡੇ ਕੋਲੇ ਆ ਕੇ ਬੜਾਈ ਟਰੈਕਟਰ ਤੇ?
ਬਹੁਤ ਵਧੀਆ ਲੱਗਿਆ।
ਕਿਵੇਂ, ਖੁਸ਼ ਹੋ ਜਾਵਾਂ? ਕਿਵੇਂ ਸੁਭਾਅ ਸੁਭੂ ਕਿਵੇਂ ਲੱਗਿਆ?
ਪੂਰਾ ਵਧੀਆ ਜੀ।
ਵਧੀਆ, ਪੂਰੀ ਇੱਜ਼ਤ ਮਿਲੀ?
ਪੂਰੀ ਜਮਾ।
ਠੀਕ ਹੈ। ਕਿਉਂ ਇੱਕ ਕਸਟਮਰ ਨੂੰ ਖੁਸ਼ ਕਰਨਾ ਹੁੰਦਾ ਭਰਾ ਸਾਡਾ ਹੱਕ ਹੀ ਹੈ। ਇੱਧਰ ਵੀ ਰਹੀ ਮੁੰਡਿਆ, ਆਹ ਟਰੈਕਟਰ ਦਿੱਤਾ ਬਾਈ ਇਹਨੂੰ, ਨਵੇਂ ਟਾਇਰ ਪਾ ਕੇ ਦਿੱਤਾ, ਨਵੇਂ ਟਾਇਰ। ਐ ਮੰਨ ਲਓ ਵੀ ਇਹ ਅਹ, ਤਕਰੀਬਨ ਹੈਗੇ ਆ ਇਹ ਸੱਠ ਹਜ਼ਾਰ ਦੇ, ਉਨਾਹਠ ਸੱਠ ਹਜ਼ਾਰ ਦੇ ਚਾਰੇ ਟਾਇਰ ਆ ਪੋਲੋ ਵਿਰਾਟ ਵਾਲੇ, ਜਮਾਂ ਜੈਨੂਅਨ ਪਾਏ ਆ ਭਰਾਵੋ। ਜੇ ਕੇ ਸੋਨਾ ਦੇ ਜਾਂ ਹੋਰ ਸ- ਦੇਸੀ ਕੰਪਨੀ ਦੇ ਸਸਤੇ ਟਾਇਰ ਪਾਉਣੇ ਹੋਣ, ਪੰਦਰਾਂ ਹਜ਼ਾਰ ਸਸਤੇ ਪੈ ਜਾਂਦੇ ਜਮਾਂ। ਐ ਮੰਨ ਲਓ ਪੰਜ ਛੇ ਸਾਲ ਦੀ ਗਾਰੰਟੀ ਹੈ ਇਹਦੀ ਟਰੈਕਟਰ ਦੀ, ਤੇ ਇਹਦੇ ਵਿੱਚ ਵੀ ਫਲਾ ਵੀ ਵੱਜ ਜੇ ਨਾ ਤਾਂ ਵੀ ਗਾਰੰਟੀ ਹੈ ਇਹਦੇ ਵਿੱਚ। ਕਿੰਨੀ ਘਸਾਈ ਕੱਟ ਕੇ ਉਹਨੇ ਪੈਸੇ ਕਰ ਲੈ ਲੈਣਗੇ, ਕਿ ਜੇ ਅੱਸੀ ਪੈਸਿਆਂ ਦੀ ਘਸਾਈ ਕੱਟ ਕੇ ਨਵੇਂ ਟਾਇਰ ਦੇ ਦੇਣਗੇ। ਹਾਂ, ਇੰਨੀ ਇੰਨੀ ਗਾਰੰਟੀ ਹੈ। ਬਾਕੀ ਇਹ ਕਲੋਸਕਰ ਦੇ ਇੰਜਨ ਵਾਲਾ ਟਰੈਕਟਰ ਹੈ ਤੇ ਕਿਧਰੇ ਮਰਨ ਵਾਲਾ ਟਰੈਕਟਰ ਹੀ ਨਹੀਂ ਹੈ ਭਰਾਵੋ। ਬਹੁਤ ਵਧੀਆ ਪੰਜਾਬ ਨੰਬਰ ਟਰੈਕਟਰ ਲੈ ਕੇ ਚੱਲੇ ਆ। ਤੁਸੀਂ ਵੀ ਕੋਈ ਟਰੈਕਟਰ ਖਰੀਦਣਾ ਆ, ਇੱਥੇ ਕਰ ਇਕੱਠੀ ਤੇ ਨਹੀਂ
ਨਾ।
ਇੱਥੇ ਕਰਾਂ।